Kalam ਬੁੱਲ੍ਹੇ ਸ਼ਾਹ ਜੀ ਦੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਐਸੀ ਆਈ ਮਨ ਮੇ ਕਾਈ, ਦੁੱਖ ਸੁੱਖ ਸਭ ਵੰਝਾਇਓ ਰੇ। ਹਾਰ ਸ਼ਿੰਗਾਰ ਕੋ ਆਗ ਲਗਾਓ, ਘਟ ਉੱਪਰ ਡਾਂਡ ਮਚਾਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਸੁਣ ਕੇ ਗਿਆਨ ਕੀ ਐਸੀ ਬਾਤਾਂ, ਨਾਮ ਨਿਸ਼ਾਨ ਸਭੀ ਅਨਘਾਤਾ। ਕੋਇਲ ਵਾਂਗੂ ਕੂਕਾਂ ਰਾਤਾਂ, ਤੈਂ ਅਜੇ ਵੀ ਤਰਸ ਨ ਆਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਗਲ ਮਿਰਗਾਨੀ ਸੀਸ ਖਪਰੀਆ, ਭੀਖ ਮੰਗਣ ਨੂੰ ਰੋ ਰੋ ਫਿਰਿਆ। ਜੋਗਨ ਨਾਮ ਬਿਆਲਿਟ ਧਰਿਆ, ਅੰਗ ਵਿਭੂਤ ਰਮਾਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਇਸ਼ਕ ਮੁੱਲਾ ਨੇ ਬਾਂਗ ਦਿਵਾਈ, ਉੱਠ ਬਹੁਰਨ ਗੱਲ ਵਾਜਬ ਆਈ। ਕਰ ਕਰ ਸਿਜਦੇ ਘਰ ਵੱਲ ਧਾਈ, ਮੱਥੇ ਮਹਿਰਾਬ ਟਿਕਾਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਪ੍ਰੇਮ ਨਗਰ ਦੇ ਉਲਟੇ ਚਾਲੇ, ਖੂਨੀ ਨੈਣ ਹੋਏ ਖੁਸ਼ਹਾਲੇ। ਆਪਣੇ ਆਪ ਫਸੇ ਵਿੱਚ ਜਾਲੇ, ਫਸ ਫਸ ਆਪ ਕਹਾਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਦੁੱਖ ਬਿਰਹੋਂ ਨਾ ਹੋਣ ਪੁਰਾਨੇ, ਜਿਸ ਤਨ ਪੀੜਾ ਸੋ ਤਨ ਜਾਣੇ। ਅੰਦਰ ਝਿੜਕਾਂ ਬਾਹਰ ਤਾਨੇ, ਨੇਹੋਂ ਲੱਗਿਆ ਦੁੱਖ ਪਰਾਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਮੈਨਾ ਮਾਲਣ ਰੋਂਦੀ ਪਕੀੜੀ, ਬਿਰਹੋਂ ਪਕੜੀ ਕਰ ਕਰ ਤੱਕੜੀ। ਇੱਕ ਮਰਨਾ ਦੂਜੀ ਜੱਗ ਦੀ ਫੱਕੜੀ, ਹੁਣ ਕੌਣ ਬਨਾ ਬਨ ਆਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ। ਬੁੱਲ੍ਹਾ ਸ਼ਾਹ ਸੰਗ ਪ੍ਰੀਤ ਲਗਾਈ, ਸੋਹਣੀ ਬਨਤਨ ਸਭ ਕੋ ਆਈ। ਵੇਖ ਕੇ ਸ਼ਾਹ ਇਨਾਇਤ ਸਾਈਂ, ਜੀ ਮੇਰਾ ਭਰ ਆਇਓ ਰੇ। ਅਬ ਕਿਉ ਸਾਜਨ ਚਿਰ ਲਾਇਓ ਰੇ।